ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਫਿਰ ਤੋਂ ਲੈ ਕੇ ਹਾਜ਼ਰ ਹੋਇਆ। ਨਵੀਂ ਅਪਡੇਟ ਦਸ ਤਰੀਕ ਤੱਕ ਦੀ ਇੱਕ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਦਸ ਮਈ ਤੱਕ, ਉਹ ਸਾਂਝੀ ਕੀਤੀ ਗਈ ਹੈ ਰਿਪੋਰਟ, ਜਿਹਦੇ ਵਿੱਚ ਲਗਾਤਾਰ ਹੁਣ ਫਿਰ ਤੋਂ ਮੀਂਹ ਦਾ ਹੀ ਅਲਰਟ ਦੱਸਿਆ ਗਿਆ, ਕਿਉਂਕਿ ਬੀਤੇ ਦਿਨਾਂ ਤੋਂ ਪੰਜਾਬ ਦੇ ਵਿੱਚ ਬੱਦਲਵਾਈ ਦਾ ਮਾਹੌਲ ਸੀ, ਕਿਣਮਣ ਕਣੀ ਵੀ ਦੇਖੀ ਗਈ। ਤੇ ਬੀਤੀ ਚਾਰ ਤਰੀਕ ਦੀ ਗੱਲ ਕੀਤੀ ਜਾਵੇ ਜਾਂ ਪੰਜਾਬ ਦੇ ਵਿੱਚ ਜਾਂ ਚਾਰ ਤਰੀਕ ਰਾਤ ਦੀ ਗੱਲ ਕੀਤੀ ਜਾਵੇ, ਤਗੜਾ ਮੀਂਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਤੇਜ਼ ਹਨੇਰੀ, ਗੜੇਮਾਰੀ ਵਰਗੇ ਹਾਲਾਤ ਦੇਖਣ ਨੂੰ ਮਿਲੇ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਹਨ, ਕੀ ਮਾਹੌਲ ਬਣਿਆ ਹੋਇਆ ਹੈ ਪੰਜਾਬ ਦੇ ਵਿੱਚ, ਕਿਉਂਕਿ ਫਸਲਾਂ ਜਿਹੜੀਆਂ ਕਣਕ ਦੀ ਗੱਲ ਕੀਤੀ ਜਾਵੇ ਤਾਂ ਨੱਬੇ ਤੋਂ ਪਚਾਨਵੇਂ ਪਰਸੈਂਟ ਦੇ ਉੱਪਰ ਕੰਮ ਖਤਮ ਹੋ ਚੁੱਕਿਆ, ਸਿਰਫ ਪੰਜ ਪਰਸੈਂਟ ਕੰਮ ਬਚਿਆ। ਇੱਕਾ ਦੁੱਕਾ ਜਗ੍ਹਾ 'ਤੇ ਜਿੱਥੇ ਕਣਕ ਦੀ ਬਿਜਾਈ ਲੇਟ ਹੋਈ ਹੈ ਜਾਂ ਫਿਰ ਕੋਈ ਹੋਰ ਕਾਰਨਾਂ ਕਰਕੇ ਜਿੱਥੇ ਫਸਲ ਬੂਟਿਆਂ ਦੇ ਵਿੱਚ ਖੜ੍ਹੀ ਹੈ, ਪਾਪੂਲਰ ਦੇ ਵਿੱਚ ਖੜ੍ਹੀ ਹੈ, ਉੱਥੇ ਹੀ ਸਿਰਫ ਬਚਿਆ ਹੋਇਆ ਕੰਮ, ਬਾਕੀ ਲਗਭਗ ਖਤਮ ਹੈ। ਤੂੜੀਆਂ ਦਾ ਹੀ ਕੰਮ ਬਚਿਆ ਹੋਇਆ। ਅਤੇ ਬਾਕੀ ਗੱਲ ਕਰਾਂਗੇ ਹੁਣ ਮੌਸਮ ਵਿਭਾਗ ਦੇ ਅਲਰਟ ਦੀ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਵਾਈ ਸਿਸਟਮ ਪੰਜਾਬ ਦੇ ਵਿੱਚ ਹਲਕਾ ਦਰਮਿਆਨਾ ਦਿਖ ਰਿਹਾ ਤੇ ਜੋ ਕਿ ਅੱਜ ਪੰਜ ਤਰੀਕ ਨੂੰ ਪੰਜਾਬ ਦੇ ਵਿੱਚ ਮੀਂਹ ਦੇ ਅਲਰਟ ਫਿਲਹਾਲ ਬਣਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕਰਾਂਗੇ ਲਗਾਤਾਰ ਮੌਸਮ ਦੀ ਅਲਰਟ ਦੀ, ਤਾਂ ਲਗਾਤਾਰ ਪੰਜਾਬ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦਾ ਸੰਭਾਵਨਾ ਹੈ। ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਵੇਗਾ, ਕਦੋਂ ਹੋਵੇਗਾ, ਹੁਣ ਅਸੀਂ ਪਹਿਲਾਂ ਮੌਸਮ ਵਿਭਾਗ ਦਾ ਅਲਰਟ ਦੇਖ ਲੈਂਦੇ ਜੀ। ਅਲਰਟ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਵੈਦਰ ਬਾय ਸਮਿੰਦਰ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਉਸ ਤੋਂ ਇਲਾਵਾ ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅੱਗੇ, ਅਤੇ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ ਕਮੈਂਟ ਬਾਕਸ ਵਿੱਚ ਤੁਸੀਂ ਕਮੈਂਟ ਵੀ ਕਰ ਸਕਦੇ ਹੋ ਜੀ। ਹੁਣ ਦੇਖ ਲੈਂਦੇ ਕੀ ਅਲਰਟ ਜਾਰੀ ਹੋਇਆ। ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਹੋਏ ਸਨ ਉਸ ਦੇ ਵਿੱਚ ਚਾਰ ਅਤੇ ਪੰਜ ਤਰੀਕ ਨੂੰ ਇੱਕ ਤਗੜਾ ਮੀਂਹ ਦੱਸਿਆ ਗਿਆ ਸੀ, ਜੋ ਕਿ ਚਾਰ ਤਰੀਕ ਨੂੰ ਪੈ ਚੁੱਕਿਆ। ਪੰਜ ਤਰੀਕ ਨੂੰ ਵੀ ਉਮੀਦ ਹੈ ਕਿ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਬਾਅਦ ਦੁਪਹਿਰ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਤੇਜ਼ ਹਨੇਰੀ, ਗੜੇਮਾਰੀ ਵੀ ਹੋ ਸਕਦੀ ਹੈ, ਕਿਣਮਣ ਕਣੀ ਦਾ ਮਾਹੌਲ ਵੀ ਬਣੇਗਾ, ਬੂੰਦਾਬਾਂਦੀ ਵੀ ਦੇਖਣ ਨੂੰ ਮਿਲੇਗੀ ਤੇ ਜ਼ਿਆਦਾਤਰ ਬਹੁਤੇ ਇਲਾਕੇ ਵਿੱਚ ਤੇਜ਼ ਹਨੇਰੀ ਦੇ ਨਾਲ ਤੇਜ਼ ਮੀਂਹ ਦੀ ਹੀ ਉਮੀਦ ਕੀਤੀ ਜਾ ਰਹੀ ਹੈ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਫਿਲਹਾਲ ਹਜੇ ਕੋਈ ਵੱਡੀ ਅਪਡੇਟ ਨਹੀਂ ਹੈ ਕਿ ਮੀਂਹ ਕਿਸ ਤਰੀਕੇ ਦਾ ਹੋਵੇਗਾ। ਪਰ ਹਾਂ, ਅਜਿਹਾ ਜ਼ਰੂਰ ਹੈ ਕਿ ਪੰਜਾਬ ਦੇ ਖਾਸ ਤੌਰ 'ਤੇ ਜਿਹੜੇ ਜ਼ਿਲ੍ਹੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ ਜ਼ਿਲ੍ਹਾ, ਲੁਧਿਆਣੇ ਦਾ ਕੁਛ ਇਲਾਕਾ ਜੀ, ਖੰਨੇ ਦਾ ਕੁਛ ਇਲਾਕਾ, ਫਿਰ ਅੱਗੇ ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਇਹਨਾਂ ਦੇ ਵਿੱਚ ਮੀਂਹ ਦੇ ਹਾਲਾਤ ਸਾਨੂੰ ਬਣਦੇ ਹੋਏ ਦਿਖਾਈ ਦੇਣਗੇ, ਜਿਸ ਦੇ ਨਾਲ ਬਹੁਤ ਹੱਦ ਤੱਕ ਅਪਡੇਟ ਇਹੀ ਹੈ ਕਿ ਇਹਨਾਂ ਇਲਾਕਿਆਂ ਦੇ ਵਿਚਕਾਰ ਮੀਂਹ ਜਿਹੜਾ ਹੈ ਉਹ ਤੇਜ਼ ਤੋਂ ਦਰਮਿਆਨੇ ਸੁਭਾਅ ਦਾ ਹੋਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਬਾਕੀ ਅਗਰ ਗੱਲ ਕੀਤੀ ਜਾਵੇ ਆਉਂਦੇ ਦਿਨਾਂ ਦੀ, ਤਾਂ ਲਗਾਤਾਰ ਸਾਨੂੰ ਛੇ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਆਈਸੋਲੇਟਡ ਪਲੇਸਸ ਤੇ ਮੀਂਹ ਹੋਣ ਦੇ ਚਾਂਸ ਨੇ। ਕਿਵੇਂ ਦਾ ਮੀਂਹ ਹੋਵੇਗਾ ਉਹ ਦੇਖ ਲੈਂਦੇ। ਯੈਲੋ ਅਲਰਟ ਜਾਰੀ ਹੋਇਆ ਜੀ, ਔਰੇਂਜ ਅਲਰਟ ਜਾਰੀ ਹੋਇਆ ਸੀ ਚਾਰ ਅਤੇ ਪੰਜ ਤਰੀਕ ਦਾ। ਚਾਰ ਅਤੇ ਪੰਜ ਤਰੀਕ ਨੂੰ ਲਗਾਤਾਰ ਔਰੇਂਜ ਅਲਰਟ ਦੀ ਭਵਿੱਖਬਾਣੀ ਕੀਤੀ ਗਈ ਸੀ। ਚਾਰ ਤਰੀਕ ਦੀ ਭਵਿੱਖਬਾਣੀ ਸੱਚ ਹੋਈ ਹੈ, ਤਗੜਾ ਮੀਂਹ ਹੋਇਆ ਜੀ, ਤੇਜ਼ ਹਨੇਰੀਆਂ ਚੱਲੀਆਂ, ਗੜੇਮਾਰੀ ਵੀ ਦੇਖਣ ਨੂੰ ਮਿਲੀ ਹੈ, ਬੂੰਦਾਬਾਂਦੀ ਵੀ ਹੋਈ ਹੈ ਬਹੁਤੇ ਇਲਾਕਿਆਂ ਦੇ ਵਿਚਕਾਰ। ਤੇ ਹੁਣ ਛੇ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ, ਜਿਹਦੇ ਵਿੱਚ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਥੰਡਰਸਟਾਰਮ, ਲਾਈਟਨਿੰਗ ਯਾਨੀ ਕਿ ਗਰਜ ਚਮਕ ਦੇ ਹਾਲਾਤ, ਤੀਹ ਚਾਲੀ ਕਿਲੋਮੀਟਰ ਦੀਆਂ ਹਨੇਰੀਆਂ, ਧੂੜ ਭਰੀਆਂ ਹਨੇਰੀਆਂ ਵੀ ਚੱਲਣਗੀਆਂ, ਨੋਰਮਲ ਹਨੇਰੀ ਵੀ ਚੱਲ ਸਕਦੀ ਹੈ ਜੀ, ਅਤੇ ਮੀਂਹ ਦੇ ਹਾਲਾਤ ਜਿਹੜੇ ਨੇ ਉਹ ਬਣਦੇ ਹੋਏ ਦਿਖਾਈ ਦੇਣਗੇ, ਜਿਸ ਦੇ ਕਾਰਨ ਵਜੋਂ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿਚਕਾਰ ਸਾਨੂੰ ਬੂੰਦਾਬਾਂਦੀ ਅਤੇ ਕਿਣਮਣ ਕਣੀ ਦੇ ਹਾਲਾਤ ਦੇਖਣ ਨੂੰ ਮਿਲਣਗੇ। ਗੱਲ ਕੀਤੀ ਜਾਵੇ ਤਾਂ ਕਿਹੜੇ ਜ਼ਿਲ੍ਹੇ ਵਿੱਚ ਹੋਵੇਗਾ ਇਹ ਹਾਲਾਤ? ਇਹ ਖਾਸ ਤੌਰ ਤੇ ਮਾਝੇ ਅਤੇ ਦੁਆਬੇ ਵਿੱਚ ਇਸ ਦੇ ਅਸਰ ਨੇ, ਕਿਉਂਕਿ ਮਾਝੇ ਦੁਆਬੇ ਵੱਲ ਜਿਹੜੀ ਹਵਾਵਾਂ ਨੇ ਉਹ ਜ਼ਿਆਦਾਤਰ ਦੱਖਣ, ਜਦੋਂ ਪੂਰਬ ਤੋਂ ਹਵਾ ਚੱਲਦੀ ਹੈ ਤਾਂ ਪਹਾੜੀ ਖੇਤਰ ਦੇ ਨਾਲ ਲੱਗਦੇ ਇਲਾਕੇ, ਜਿਹੜੇ ਹਿਮਾਚਲ ਦੇ ਨਾਲ ਲੱਗਦਾ ਇਲਾਕਾ ਹੁੰਦਾ, ਉਹਦੇ ਵਿੱਚ ਜ਼ਿਆਦਾ ਅਸਰ ਦੇਖਣ ਨੂੰ ਮਿਲਦਾ। ਅਤੇ ਅਜਿਹੇ ਦੇ ਵਿਚਕਾਰ ਜਿਹੜੇ ਤੁਹਾਨੂੰ ਜ਼ਿਲ੍ਹੇ ਗਿਣਾਏ ਨੇ ਮੈਂ, ਅੰਮ੍ਰਿਤਸਰ, ਤਰਨ ਤਾਰਨ ਤੋਂ ਲੈ ਕੇ ਰੂਪਨਗਰ ਦੀ ਬੈਲਟ, ਪਟਿਆਲਾ, ਫਤਿਹਗੜ੍ਹ ਸਾਹਿਬ ਦੀ ਬੈਲਟ, ਇਹਦੇ ਵਿੱਚ ਚਾਂਸ ਕਾਫੀ ਹੱਦ ਤੱਕ ਬਣ ਰਹੇ ਨੇ ਕਿ ਪਾਣੀ ਮੀਂਹ ਦੀ ਜਿਹੜੀ ਸੰਭਾਵਨਾ ਹੈ ਉਹ ਜ਼ਿਆਦਾ ਹੈ। ਅਤੇ ਇਸ ਤੋਂ ਇਲਾਵਾ ਜਿਹੜੇ ਤਾਪਮਾਨ ਨੇ ਉਹ ਹੁਣ ਥੋੜ੍ਹਾ ਜਿਹਾ ਕੰਟਰੋਲ ਵਿੱਚ ਰਹਿਣਗੇ। ਜੋ ਤਾਪਮਾਨ ਚਾਲੀ ਬਿਆਲੀ ਡਿਗਰੀ ਪਾਰ ਕਰ ਚੁੱਕੇ ਸਨ, ਉਹ ਹੁਣ ਤਾਪਮਾਨ ਮੁੜ ਤੋਂ ਅਠੱਤੀ ਡਿਗਰੀ, ਸੈਂਤੀ ਡਿਗਰੀ ਦੇ ਥੱਲੇ ਆ ਜਾਣਗੇ। ਕਾਫੀ ਹੱਦ ਤੱਕ ਕੰਟਰੋਲ ਹੋਵੇਗਾ ਤਾਪਮਾਨ ਦੇ ਵਿੱਚ, ਜਿਸ ਦੇ ਨਾਲ ਇਹੀ ਉਮੀਦ ਜਾਗ ਰਹੀ ਹੈ ਕਿ ਪੰਜਾਬ ਦਾ ਤਾਪਮਾਨ ਹੁਣ ਥੋੜ੍ਹਾ ਜਿਹਾ ਘਟੇਗਾ ਦੋ ਤਿੰਨ ਦਿਨ ਤੋਂ, ਅਤੇ ਇਹ ਉਮੀਦ ਜਿਹੜੀ ਹੈ ਲਗਾਤਾਰ ਬਰਕਰਾਰ ਰਹੇਗੀ, ਜਿਸ ਦੇ ਨਾਲ ਇਹੀ ਇੱਕ ਤਰੀਕੇ ਨਾਲ ਸੁਨੇਹਾ ਜਾ ਰਿਹਾ ਕਿ ਹੁਣ ਥੋੜ੍ਹਾ ਜਿਹਾ ਸੱਤ ਅੱਠ ਤਰੀਕ ਤੱਕ ਮੌਸਮ ਦੇ ਵਿੱਚ ਤਾਪਮਾਨ ਦੇ ਟੈਂਪਰੇਚਰ ਦੇ ਵਿੱਚ ਗਿਰਾਵਟ ਸਾਨੂੰ ਦੇਖਣ ਨੂੰ ਮਿਲੇਗੀ। ਇਸ ਤੋਂ ਇਲਾਵਾ ਜਿਹੜੇ ਮੌਸਮ ਵਿਭਾਗ ਦੇ ਅਲਰਟ ਨੇ ਉਹ ਲਗਾਤਾਰ ਇਹੀ ਸਲਾਹ ਦੇ ਰਹੇ ਨੇ ਕਿ ਪੰਜਾਬ ਦੇ ਵਿੱਚ ਜਿਹੜੇ ਮੀਂਹ ਦੀ ਗਤੀਵਿਧੀ ਹੈ ਇਹ ਦਸ ਤਰੀਕ ਤੱਕ ਇਸੇ ਤਰੀਕੇ ਨਾਲ ਰਹੇਗੀ, ਪਰ ਹਾਂ ਕਿਤੇ ਨਾ ਕਿਤੇ ਠੱਲ ਪੈਂਦੀ ਦਿਖਾਈ ਦੇ ਰਹੀ ਹੈ। ਛੇ ਸੱਤ ਤਰੀਕ ਤੋਂ ਬਾਅਦ ਥੋੜ੍ਹੇ ਜਿਹੇ ਸਿਸਟਮ ਜਿਹੜੇ ਨੇ ਅੰਡਰ ਕੰਟਰੋਲ ਆਉਂਦੇ ਦਿਖਾਈ ਦੇਣਗੇ। ਬੇਸ਼ੱਕ ਅਲਰਟ ਜਾਰੀ ਹੋ ਚੁੱਕੇ ਨੇ, ਪਰ ਇਹ ਜਿਹੜੇ ਅਲਰਟ ਦੇ ਨਾਲ ਸਿਸਟਮ ਨੇ ਉਹ ਕੰਟਰੋਲ ਵਿੱਚ ਆਉਂਦੇ ਦਿਖਾਈ ਦੇਣਗੇ, ਜਿਸ ਦੇ ਨਾਲ ਸਾਨੂੰ ਇੱਕ ਕਹਿ ਦਈਏ ਤਾਂ ਆਸ ਜਾਗ ਰਹੀ ਹੈ ਕਿ ਮੀਂਹ ਇੰਨੇ ਜ਼ਿਆਦਾ ਵੀ ਨਹੀਂ ਹੋਣਗੇ ਜਿੰਨੀ ਅਲਰਟ ਦੇ ਵਿੱਚ ਸਾਨੂੰ ਦਿਖਾਈ ਦੇ ਰਹੇ ਨੇ, ਕਿਉਂਕਿ ਜਿਹੜੇ ਮੀਂਹ ਹੁੰਦੇ ਨੇ ਇਹ ਜ਼ਿਆਦਾਤਰ ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਕੀਤਾ ਅਨੁ ਅਨੁਮਾਨ ਆਧਾਰਿਤ ਜਾਰੀ ਕੀਤਾ ਜਾਂਦਾ ਹੈ। ਅਤੇ ਪੰਜਾਬ ਦੇ ਵਿੱਚ ਦੇਖਿਆ ਗਿਆ ਅਕਸਰ ਵੀ ਗਰਮੀਆਂ ਦੇ ਮੌਸਮ ਵਿੱਚ ਅਨੁਮਾਨ ਲਗਾਉਣਾ ਕੋਈ ਬਹੁਤ ਸੌਖੀ ਗੱਲ ਨਹੀਂ ਹੁੰਦੀ।
ਤੇ ਬਾਕੀ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਮੌਸਮ ਠੀਕ ਰਹੇ, ਕੋਈ ਜ਼ਿਆਦਾ ਤੇਜ਼ ਹਨੇਰੀਆਂ ਝੱਖੜ ਨਾ ਝੁੱਲਣ, ਕਿਉਂਕਿ ਨੁਕਸਾਨ ਅਕਸਰ ਹੀ ਸਾਨੂੰ ਦੇਖਿਆ ਗਿਆ ਪੰਜਾਬ ਵਾਸੀਆਂ ਦਾ ਹੁੰਦਾ ਹੈ, ਖਾਸ ਤੌਰ ਤੇ ਮੌਸਮ ਦੇ ਬਦਲਾਅ ਕਰਕੇ। ਬਾਕੀ ਜੋ ਵੀ ਅਪਡੇਟ ਹੋਣਗੀਆਂ ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਸਾਂਝੀਆਂ ਕਰਾਂਗੇ। ਬਣੇ ਰਹੋ ਚੈਨਲ Weather by Saminder ਤੇ, ਜੋ ਵੀ ਨਵੀਂ ਅਪਡੇਟ ਹੋਵੇਗੀ ਉਹ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਵੀ ਕਰ ਦਿਓ ਤਾਂ ਕਿ ਤੁਸੀਂ ਕੋਈ ਵੀ ਜਾਣਕਾਰੀ ਜਿਹੜੀ ਹੈ ਉਹ ਮਿਸ ਨਾ ਕਰ ਸਕੋ। ਧੰਨਵਾਦ ਜੀ।